ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਰੱਖੜੀ ਲੰਘ ਚੁੱਕੀ ਹੈ ਜੀ ਤੇ ਰੱਖੜੀ ਲੰਘਣ ਤੋਂ ਬਾਅਦ ਕੁੜੀਆਂ ਸਾਰੀਆਂ ਚਲੇ ਗਈਆਂ ਜੀ ਰੱਖੜੀ ਵਗੈਰਾ ਬੰਨ੍ਹ ਕੇ, ਤੇ ਹੁਣ ਕਰ ਰਹੀ ਹਾਂ ਜੀ ਮੈਂ ਆਪਣੇ ਕੰਮ ਦਾ। ਬੈੱਡ ਸ਼ੀਟ ਵਗੈਰਾ ਧੋਤੀਆਂ ਸੀਗੀਆਂ, ਰਾਤ ਮੈਂ ਕੱਪੜੇ ਧੋ ਕੇ ਪਈ ਤੀ, ਤੇ ਪਰ ਬਾਰਿਸ਼ ਵਾਲਾ ਮੌਸਮ ਹੈ, ਇਹ ਵੀ ਸਾਰੇ ਧੋਤੇ ਪਏ ਆ ਪਰ ਸੁੱਕਣੇ ਹਲੇ ਮੈਂ ਪਾਉਣੇ। ਮੌਸਮ ਦੇਖ ਰਹੀ ਹਾਂ, ਮੰਜਾ ਖੜਾ ਕਰਕੇ ਹੀ ਪਾਉਣੀ ਆ ਇਹਨਾਂ ਨੂੰ। ਰੂਮ ਦੀ ਵੀ ਬੈੱਡ ਸ਼ੀਟ ਵਗੈਰਾ ਚੇਂਜ ਕਰਨੀ ਆ। ਤੇ ਹੁਣ ਬੱਚੇ ਸਕੂਲ ਜਾ ਚੁੱਕੇ, ਹੁਣ ਮੈਂ ਆਪਣਾ ਘਰ ਦੇ ਕੰਮ ਦੀ ਰੂਟੀਨ ਹੈ ਜਿਹੜੀ ਉਹ ਕਰਾਂ। ਆ ਕੱਲ੍ਹ ਚੱਕੇ ਸੀਗੇ ਸੋਫਿਆਂ ਦੇ ਕਵਰ, ਇਹ ਧੋਣ ਵਾਲੇ ਆ, ਇਹਨੂੰ ਬਾਅਦ ਚ ਮਸ਼ੀਨ ਲਾਉਣੀ ਆ। ਇੱਧਰ ਕਿਚਨ ਦਾ ਸਾਰਾ ਕੰਮ ਕੰਪਲੀਟ ਕਰਤਾ, ਕਿਚਨ ਸਾਫ਼ ਕਰ ਚੁੱਕੀ ਹਾਂ, ਭਾਂਡੇ ਭੁੰਡੇ ਸਭ ਮਾਂਜਤੇ ਜੀ ਮੈਂ, ਕਿਚਨ ਸਾਰੀ ਕਲੀਨ ਕਰਤੀ, ਝਾੜੂ ਰਹਿੰਦਾ ਹਲੇ ਲਾਉਣ ਨੂੰ ਮੇਰਾ। ਆਹ ਜਿਹੜੇ ਸੋਫਿਆਂ ਦੇ ਕਵਰ ਮੈਂ ਵਿਛਾਉਣੇ ਆ। ਹੁਣ ਤਾਂ ਨਾ ਵੀ ਜਿੱਦਾਂ ਬੱਚੇ ਪੈਰ ਪੂਰ ਲੈ ਕੇ ਚੜ੍ਹ ਜਾਂਦੇ, ਕਈ ਵਾਰ ਸਾਡਾ ਜਿੰਮੀ ਵੀ ਚੜ੍ਹ ਜਾਂਦਾ, ਉਹਦੇ ਕਰਕੇ ਸਾਡੇ ਜਲਦੀ ਗੰਦੇ ਹੋ ਜਾਂਦੇ ਆ ਤੇ ਮੈਨੂੰ ਜਲਦੀ ਜਲਦੀ ਬਦਲਣੇ ਪੈਂਦੇ। ਫਿਰ ਮੈਂ ਚੱਲ ਸੋਫਿਆਂ ਦੇ ਕਵਰ ਵਿਛਾ ਦੇਵਾਂ ਪਹਿਲਾਂ। ਕੰਮ ਸਾਰਾ ਕੰਪਲੀਟ ਕਰ ਚੁੱਕੀ ਹਾਂ ਜੀ ਮੈਂ। ਕਈ ਦਿਨਾਂ ਤੇ ਰੱਖੜੀਆਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਤੀਆਂ, ਜਾਣੇ ਦੀ ਵੀ ਖੁਸ਼ੀ ਤੀ ਤੇ ਕੁੜੀਆਂ ਨੇ ਘਰ ਆਉਣਾ ਇਸ ਚੀਜ਼ ਦੀ ਵੀ ਬਹੁਤ ਖੁਸ਼ੀ ਤੀ। ਚਲੋ ਜੀ, ਤਿਉਹਾਰ ਹੈ, ਲੰਘ ਗਿਆ ਤੇ ਵਾਪਸ ਰੂਟੀਨ ਸ਼ੁਰੂ ਹੋ ਚੁੱਕੀ ਹੈ ਜੀ ਲਾਈਫ ਦੀ। ਬਸ ਐਂ ਵੀ ਜਿੰਨਾ ਕੁ ਟਾਈਮ ਰੌਣਕਾਂ ਤੀਆਂ ਉੱਧਰ ਉੱਧਰ ਤੇ ਬੰਦਾ ਅਸੀਂ ਜਾ ਰਹੇ ਤੇ ਆ ਰਹੇ ਤੇ ਉਹਦੇ ਨਾਲ ਨਾ ਜਿਹੜਾ ਮਨ ਹੈ ਉਹ ਵਧੀਆ ਹੋਇਆ ਵਾ ਤਾਂ, ਤੇ ਹੁਣ ਦੁਬਾਰੇ ਫੇਰ ਉੱਦਾਂ ਦੀ ਉਹ ਸੰਨਾਟਾ ਜਿਹਾ ਛਾ ਜਾਂਦਾ ਹੈ। ਕਿਉਂਕਿ ਮੈਂ ਤੁਹਾਨੂੰ ਦੱਸਿਆ ਨਹੀਂ ਸੀਗਾ, ਫੈਮਿਲੀ 'ਚ ਸਾਡੇ ਹੋਇਆ ਸੀਗਾ ਇੱਕ ਟ੍ਰੈਜਡੀ ਹੋ ਗਈ ਸੀਗੀ, ਤੇ ਜਿਹੜੀ ਮੇਰੀ ਨਣਦ ਹੈ ਉਹਨਾਂ ਦੇ ਨਾ ਬੇਬੀ ਹੋਣ ਵਾਲਾ ਸੀਗਾ, ਮਤਲਬ ਕਿ ਸਾਰਾ ਕੁਛ ਠੀਕ ਸੀਗਾ, ਡਿਲੀਵਰੀ ਦੇ ਟਾਈਮ ਕੋਈ ਕੁਛ ਕੰਪਲੀਕੇਸ਼ਨ ਆ ਗਏ ਸੀਗੇ ਤੇ ਉਹਦੇ ਨਾਲ ਜੀ ਬੱਚੇ ਦੀ ਜਿਹੜੀ ਉਹ ਡੈਥ ਹੋ ਗਈ ਸੀਗੀ। ਇਸ ਕਰਕੇ ਨਾ ਸਾਡੇ ਜਿਹੜਾ ਘਰ ਦਾ ਮਾਹੌਲ ਹੈ ਬਹੁਤ ਜ਼ਿਆਦਾ ਹੀ, ਮਤਲਬ ਕਿ ਇੰਨੇ ਜ਼ਿਆਦਾ ਸੁਪਨੇ ਦੇਖੇ ਹੋਏ ਤੇ ਰੱਖੜੀ ਦੇ ਖਾਸ ਕਰਕੇ, ਕਿਉਂਕਿ ਪਹਿਲੇ ਦੋ ਬੇਟੀਆਂ ਸੀਗੀਆਂ ਤੇ ਇਹ ਜਿਸ ਬੱਚੇ ਦਾ ਜਨਮ ਹੋਇਆ ਸੀਗਾ ਇਹ ਬੇਟਾ ਸੀਗਾ ਤੇ ਉਹਨਾਂ ਦੀ ਫੈਮਿਲੀ ਕੰਪਲੀਟ ਹੋ ਜਾਣੀ ਸੀ, ਪਰ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਹਲੇ। ਤੇ ਅਸੀਂ ਸੋਚਿਆ ਤਾਂ ਵੀ ਰੱਖੜੀਆਂ ਦਾ ਇੰਨਾ ਕਰੇਜ਼ ਤਾਂ ਵੀ ਚਲੋ ਆਸ ਜੀ ਤਾਂ ਹੁੰਦੀ ਹੋਏ ਪਰਮਾਤਮਾ ਵੀ, ਦੇਖੋ ਭਾਈ ਵੀ ਜ਼ਰੂਰੀ ਹੈ ਤੇ ਭੈਣਾਂ ਵੀ ਜ਼ਰੂਰੀ ਹੈ, ਦੋਵੇਂ ਚੀਜ਼ਾਂ ਨਾਲ ਮਿਲ ਕੇ ਇੱਕ ਕੰਪਲੀਟ ਫੈਮਿਲੀ ਬਣਦੀ ਹੈ। ਤੇ ਸਾਨੂੰ ਵੀ ਸੀਗਾ ਚਲੋ ਪਰਮਾਤਮਾ ਉਹਨਾਂ ਨੂੰ ਭਾਈ ਦੇ ਦੇਵੇ, ਚਲੋ ਉਹਨਾਂ ਦੀ ਫੈਮਿਲੀ ਵੀ ਕੰਪਲੀਟ ਹੋ ਜਾਵੇ। ਵੈਸੇ ਚਲੋ ਕੁੜੀ ਮੁੰਡੇ 'ਚ ਕੋਈ ਫਰਕ ਨਹੀਂ ਹੁੰਦਾ, ਪਰ ਕਹਿਣ 'ਚ ਕੁੜੀਆਂ ਨੂੰ ਭਾਈ ਵੀ ਚਾਹੀਦਾ ਤੇ ਭਾਈਆਂ ਨੂੰ ਭੈਣ ਵੀ ਚਾਹੀਦੀ ਹੈ, ਦੋਹੇ ਚੀਜ਼ਾਂ ਚਾਹੀਦੀਆਂ ਹੁੰਦੀਆਂ ਜੀ ਪਰਿਵਾਰ ਵਿੱਚ। ਚਲੋ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀਗਾ ਤੇ ਉਹ ਬੱਚੇ ਦੀ ਡੈਥ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਹੀ ਜਿਹੜਾ ਪਰਿਵਾਰ ਦਾ ਮਾਹੌਲ ਹੈ ਉਹ ਸਾਰਾ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਹੋ ਜਾਂਦਾ, ਜਦ ਆਪਣੀ ਕਿਸੇ 'ਤੇ ਆਸ ਹੁੰਦੀ ਹੈ, ਇੰਨੀ ਖੁਸ਼ੀ ਦੀ ਉਮੀਦ 'ਚ ਬੈਠੇ ਹੁੰਦੇ ਆ ਤਾਂ ਨਾ ਬਹੁਤ ਜ਼ਿਆਦਾ ਧੱਕਾ ਲੱਗਦਾ ਹੈ। ਚਲੋ ਅਸੀਂ ਤਾਂ ਫਿਰ ਵੀ ਆਪਣੀ ਆਪਣੀਆਂ ਫੈਮਲੀਆਂ 'ਚ ਐਡਜਸਟਮੈਂਟ ਕਰ ਰਹੇ, ਆਪਣੇ ਕੰਮਾਂ ਕਾਰਾਂ 'ਚ ਲੱਗੇ ਹੋਏ ਆ, ਤੇ ਜਿਸ ਨੇ ਉਸ ਬੱਚੇ ਨੂੰ ਜਨਮ ਦਿੱਤਾ ਸੀਗਾ ਮੇਰੀ ਦੀਦੀ ਨੇ, ਉਹਨਾਂ ਨੂੰ ਦੇਖ ਕੇ ਥੋੜ੍ਹੀ ਜ਼ਿਆਦਾ ਘਬਰਾਹਟ ਹੁੰਦੀ ਹੈ।
ਤੇ ਵਕਤ ਦੇ ਹਿਸਾਬ ਨਾਲ ਸਾਰੀ ਸੈਟਿੰਗ ਹੋ ਰਹੀ ਹੈ ਤੇ ਹੋ ਵੀ ਜਾਣੀ। ਤੁਹਾਨੂੰ ਪਤਾ ਹੀ ਹੈ, ਜਿਹੜਾ ਵਕਤ ਹੈ ਇਹੀ ਦਵਾਈ ਹੈ, ਇਹੀ ਉੱਭਰਨ 'ਚ ਸਾਡੀ ਹੈਲਪ ਕਰਦਾ ਏ। ਬਾਕੀ ਜੀ ਪਰਿਵਾਰ ਤੇ ਪਰਿਵਾਰ ਤਾਂ ਚਲੋ ਨਾਲ ਹੀ ਹੈ, ਬਾਕੀ ਪਰਮਾਤਮਾ ਹੀ ਸਬਰ ਦਊਗਾ। ਤੇ ਇਹੀ ਉਹ ਗੱਲ ਸੀਗੀ ਜਿਸ ਨੇ ਇੱਕ ਮਹੀਨੇ ਤੋਂ ਸਾਨੂੰ ਉਲਝਾ ਰੱਖਿਆ ਤਾ। ਤੇ ਮਤਲਬ ਕਿ ਪਹਿਲੇ ਨੌ ਮਹੀਨੇ ਤੋਂ ਵੇਟ ਹੁੰਦੀ ਹੈ ਮਾਂ ਕਿੰਨਾ, ਤੁਹਾਨੂੰ ਵੀ ਜਿੰਨੀਆਂ ਵੀ ਮਦਰਸ ਸਭ ਨੂੰ ਪਤਾ ਨੌ ਮਹੀਨੇ ਕਿੱਦਾਂ ਪੇਟ 'ਚ ਵੇਟ ਕਰਿਆ ਜਾਂਦਾ ਬੱਚੇ ਦਾ। ਉਸ ਤੋਂ ਬਾਅਦ ਜਦ ਹੱਥਾਂ 'ਚ ਆਉਂਦਾ ਆਉਂਦਾ ਬੱਚਾ ਇੱਦਾਂ ਪਰਮਾਤਮਾ ਕੋਲ ਚਲੇ ਜਾਵੇ ਤਾਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਇਹ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀਗੀ, ਮੇਰੇ ਮਨ ਵਿੱਚ ਸੀਗੀ, ਮੈਂ ਚਲੋ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਕਿ ਕਿਆ ਹੋਇਆ ਫੈਮਿਲੀ 'ਚ। ਇੱਕ ਦੋ ਮੈਸੇਜ ਵੀ ਆਏ ਸੀਗੇ ਪੁੱਛਣ ਨੂੰ, ਪਹਿਲਾਂ ਪਿਛਲਾ ਬਲੌਗ ਉਹਨਾਂ ਨੇ ਦੇਖਿਆ ਸੀਗਾ ਤੇ ਉਹਦੇ ਕਾਰਨ ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਵੀ ਕੀ ਹੋ ਗਿਆ, ਤਾਂ ਮੈਂ ਇਹ ਤੁਹਾਨੂੰ ਇਸ ਕਰਕੇ ਅੱਜ ਦਾ ਜਿਹੜੇ ਬਲੌਗ 'ਚ ਇਹੀ ਚੀਜ਼ ਦੱਸ ਰਹੀ ਹਾਂ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.